ਦੂਜੀ ਰੇਡ 'ਚ ਖੜਕਾ ਕਰਦੇ ਆ, ਫੇਰ ਆਪਾਂ ਮੈਚ ਜਿੱਤਾਂਗੇ, ਫੁੱਲ ਗਰਮ ਹੋ ਗਿਆ।
ਹੋਰ ਕਹਿੰਦਾ ਬੁਲਟ ਤੇ ਕਹਿੰਦੇ ਥਾਪੀ ਮਾਰੇ ਫੇਰ ਬੁਲਟ ਗਰਮ ਹੁੰਦਾ।
ਮਾਰਦੇ ਰਾਜਪੂਤ ਕੀ ਅੱਜ ਰਾਜਪੂਤ ਕਾ ਅੱਗੇ।
ਨਹੀਂ, ਰਾਜਪੂਤ ਦਾ ਭਰਾ ਵਾ, ਉਹਨਾਂ ਬੜੀ ਮਿੱਤਰਤਾ ਉਹਦੀ।
ਮਿੱਤਰਤਾ ਹੈ, ਗਰਾਊਂਡ ਮੇ ਮਿੱਤਰਤਾ ਨਹੀਂ ਚੱਲਦੀ ਹੈ, ਮੈਚ ਹੈ ਉਦੋਂ ਮਿੱਤਰਤਾ ਬਾਹਰ ਹੈ।
ਭਾਈ ਬੰਦੇ ਮਿਲਣ ਆਏ ਆ ਤੁਹਾਨੂੰ।
ਬੁਲਟ ਭਾਜੀ, ਕੀ ਹਾਲ ਹੈ? ਰਾਜਪੂਤ ਨਾਲ ਪਹਿਲੀ ਦੂਜੀ ਰੇਡ 'ਚ ਖੜਕਾ ਕਰਦੇ ਆ, ਫੇਰ ਆਪਾਂ ਮੈਚ ਜਿੱਤਾਂਗੇ, ਫੁੱਲ ਗਰਮ ਹੋ ਗਿਆ।
ਹੋਰ ਕਹਿੰਦਾ ਬੁਲਟ ਤੇ ਕਹਿੰਦੇ ਥਾਪੀ ਮਾਰੇ ਫੇਰ ਬੁਲਟ ਗਰਮ ਹੁੰਦਾ।
ਮਾਰਦੇ ਰਾਜਪੂਤ ਕੀ ਅੱਜ ਰਾਜਪੂਤ ਕਾ ਅੱਗੇ।
ਨਹੀਂ, ਰਾਜਪੂਤ ਦਾ ਭਰਾ ਵਾ, ਉਹਨਾਂ ਬੜੀ ਮਿੱਤਰਤਾ ਉਹਦੀ।
ਮਿੱਤਰਤਾ ਹੈ, ਗਰਾਊਂਡ ਮੇ ਮਿੱਤਰਤਾ ਨਹੀਂ ਚੱਲਦੀ ਹੈ, ਮੈਚ ਹੈ ਉਦੋਂ ਮਿੱਤਰਤਾ ਬਾਹਰ ਹੈ। ਮਨੀਸ਼ ਬੈਸਟ ਆਵਾ ਅਲੱਗ ਦਾ ਪੰਜ ਸੌ ਡਾਲਰ ਦੇਵਾਂਗੇ।
ਸਾਰਾ ਬਾਹੂ ਅਕਬਰੋਂ ਨੱਚੂ ਨਾ।
ਸਾਰਾ ਬਹੂ ਅਕਬਰਪੁਰ ਨਹੀਂ, ਸਾਰਾ ਹਰਿਆਣਾ ਨਾਚੇਗਾ ਭਾਈ। ਬਹੂ ਅਕਬਰਪੁਰ ਕੱਲਾ ਮੈਂ ਨਹੀਂ ਬਾਤ ਚੱਲਦੀ ਹੈ, ਕੋਈ ਦਿੱਕਤ ਨਹੀਂ, ਚੱਕਦੇ ਅੱਜ ਕੱਲ੍ਹ।
ਬੋਲਾ ਕਹਿੰਦੇ ਸਪੋਰਟਰ ਵੇਲਾ ਕਿੰਨੇ ਆ ਇਹ?
ਕੋਈ ਦਿੱਕਤ ਹੋ।
ਤੂੰ ਤੂੰ ਹੀ ਛਿੱਤਰ ਪਾਉਣੇ ਸਾਡੇ ਪੰਪ ਦੇ ਦੇ ਕੇ, ਤੂੰ- ਤੂੰ ਹੀ ਛਿੱਤਰ ਪਾਉਣੇ ਸਾਡੇ ਪੰਪ ਦੇ ਦੇ ਕੇ।